ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਸਿਆਣੇ ਕਹਿੰਦੇ ਨੇ ਪਿਤਾ ਪਰ ਪੂਤ ਨਸਲ ਪਰ ਕੋੜਾ। ਸੋ ਇਹ ਗੱਲ ਅਸੀਂ ਤਾਂ ਕਰ ਰਹੇ ਹਾਂ ਕਿਉਂਕਿ Gippy Grewal, ਜੋ ਕਿ ਪੰਜਾਬੀ ਫਿਲਮਾਂ ਦੇ ਸੁਪਰਸਟਾਰ ਨੇ, ਉਹਨਾਂ ਦਾ ਪੁੱਤ ਹੈ Shinda Grewal, ਜੋ ਕਿ Gippy Grewal ਤੋਂ 19 ਨਹੀਂ 21 ਹੈ, ਕਿਉਂਕਿ ਹੁਣ ਇੱਕ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ ਜਿਸ ਦਾ ਨਾਮ ਹੈ Shinda Shinda No Papa। ਤਾਂ ਇਸ ਫਿਲਮ ਦੇ ਵਿੱਚ Shinda Grewal ਦੀ ਐਕਟਿੰਗ ਦੇਖ ਕੇ ਤੁਸੀਂ ਕਹਿਣਾ ਕਿ ਗੱਲ ਤਾਂ ਠੀਕ ਲੱਗਦੀ ਹੈ, ਕਿਉਂਕਿ Shinda Grewal ਨੇ ਫਿਲਮ ਦੇ ਵਿੱਚ ਟ੍ਰੇਲਰ ਦੇ ਵਿੱਚੋਂ ਹੀ ਪਤਾ ਲੱਗਦਾ ਕਿ ਐਸੀ ਕਮਾਲ ਦੀ ਅਦਾਕਾਰੀ ਕੀਤੀ ਹੈ ਕਿ ਵੇਖਣ ਵਾਲੇ ਸ਼ਿੰਦੇ ਗਰੇਵਾਲ ਦੇ ਫੈਨ ਹੋ ਜਾਣਗੇ। ਦੱਸਦੀ ਕਿ ਫਿਲਮ ਦੀ ਕਹਾਣੀ ਬੜੀ ਵੱਖਰੀ ਹੈ। ਪਿਓ ਪੁੱਤ ਦੀ ਜੋੜੀ ਜਿਹੜੀ ਕਿ ਆਫ ਸਕਰੀਨ ਬੜਾ ਪਿਆਰ ਦਿਖਾਉਂਦੀ ਹੈ, ਬੜੇ ਪਿਆਰ ਦੇ ਵਿੱਚ ਨਜ਼ਰ ਆਉਂਦੇ ਨੇ Gippy Grewal ਤੇ Shinda Grewal. Gippy ਆਪਣੇ ਤਿੰਨਾਂ ਹੀ ਪੁੱਤਰਾਂ ਦੇ ਨਾਲ ਬਹੁਤ ਪਿਆਰ ਦੇ ਨਾਲ ਰਹਿੰਦੇ ਨੇ, ਉਹਨਾਂ ਨੂੰ ਖੂਬ ਸਮਾਂ ਦਿੰਦੇ ਨੇ, ਜਿਸ ਦੀਆਂ ਵੀਡੀਓ ਵੀ ਸੋਸ਼ਲ ਮੀਡੀਆ ਤੇ ਦੇਖਦੇ ਆ। ਤਾਂ ਹੁਣ Gippy Grewal ਦੀ ਜਿਹੜੀ ਫਿਲਮ ਰਿਲੀਜ਼ ਹੋ ਰਹੀ ਹੈ 10 ਮਈ ਨੂੰ, Shinda Shinda No Papa ਦੀ, ਜਿਸ ਦਾ ਟ੍ਰੇਲਰ ਹੰਬਲ ਮੋਸ਼ਨ ਦੇ ਜਿਹੜਾ YouTube channel ਆ ਉਸ ਤੇ ਰਿਲੀਜ਼ ਹੋ ਚੁੱਕਿਆ। ਫਿਲਮ ਨੂੰ ਦੱਸਦੀ ਕਿ ਹੰਬਲ ਮੋਸ਼ਨ ਪਿਕਚਰ ਤੇ ਜਿਹੜੇ ਸਾਰੇਗਾਮਾ ਪਾ ਨੇ, ਇਹ ਸਾਰੇ ਮਿਲ ਕੇ ਐਸੋਸੀਏਟ ਦੇ ਨਾਲ ਆਪਣੇ ਸਹਿਯੋਗ ਰਲ ਮਿਲ ਕੇ ਕਰਨ ਦੇ ਨਾਲ ਇਹਨਾਂ ਨੇ ਫਿਲਮ ਜਿਹੜੀ ਪ੍ਰੋਡਿਊਸ ਕੀਤੀ ਹੈ। ਇਹ ਜੁਡਲੀ ਫਿਲਮ ਦੇ ਪ੍ਰੋਡਕਸ਼ਨ ਦੇ ਹੇਠ ਹੈ ਜਿਹੜੀ ਫਿਲਮ ਬਣੀ ਹੈ। ਫਿਲਮ ਦਾ ਜਿਹੜਾ ਨਿਰਦੇਸ਼ਨ ਹੈ ਅਮਰਪ੍ਰੀਤ ਸਿੰਘ ਛਾਬੜਾ ਨੇ ਕੀਤਾ ਹੈ, ਅਮਰਪ੍ਰੀਤ ਸਿੰਘ GS Chhabra ਉਹਨਾਂ ਨੂੰ ਕਿਹਾ ਜਾਂਦਾ ਹੈ। ਫਿਲਮ ਦੀ ਜਿਹੜੀ ਕਹਾਣੀ ਹੈ ਨਰੇਸ਼ ਕਥੂਰੀਆ ਨੇ ਲਿਖੀ ਹੈ। ਜੇ ਫਿਲਮ ਦੇ ਬਾਰੇ ਗੱਲ ਕਰੀਏ ਤਾਂ ਫਿਲਮ ਦੀ ਕਹਾਣੀ ਬੜੀ ਹੀ ਵੱਖਰੀ ਹੈ, ਕਿਉਂਕਿ Gippy Grewal ਆਪਣੇ ਪਰਿਵਾਰ ਦੇ ਸਮੇਤ ਵਿਦੇਸ਼ ਦੇ ਵਿੱਚ ਰਹਿ ਰਹੇ ਹੁੰਦੇ ਨੇ ਤੇ ਜਿੱਥੇ Gippy Grewal ਅੰਦਰ ਵਿੱਚ ਪੰਜਾਬੀ ਬਾਪ ਆ ਜਿਹੜਾ ਜਾਗ ਜਾਂਦਾ ਹੈ, ਪਰ ਉਸ ਦਾ ਜਿਹੜਾ ਪੁੱਤਰ ਹੈ ਉਹ ਆਪਣੇ ਬਾਪ ਨੂੰ ਥਾਣੇ ਵੀ ਲੈ ਜਾਂਦਾ ਹੈ, ਕਿਉਂਕਿ ਪਿਤਾ ਇਹ ਕਹਿੰਦੇ ਨੇ ਕਿ ਮੈਂ ਤਾਂ ਤੇਰੇ ਅੰਨੀ ਵੇਖਿਆ ਹੀ ਸੀ, ਪਰ ਉਹ ਕਹਿੰਦੇ ਤੁਸੀਂ ਵੇਖਿਆ ਨਹੀਂ, ਘੂਰਿਆ ਸੀ। ਕਿਉਂਕਿ ਦੱਸਦੀ ਕਿ ਫਿਲਮ ਦੇ ਜਿਹੜਾ ਸਟਾਰਟਿੰਗ ਦੇ ਵਿੱਚ ਟ੍ਰੇਲਰ 'ਚ ਸੀਨ ਆਉਂਦਾ, ਉੱਥੇ ਵਿੱਚ Gippy Grewal ਸਾਨੂੰ ਹਵਾਲਾਤ ਦੇ ਵਿੱਚ ਮਿਲਦੇ ਨੇ, ਕਿਉਂਕਿ Gippy Grewal ਦੀ ਆਪਣੇ ਪੁੱਤਰ ਦੇ ਨਾਲ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ, ਕਿਉਂਕਿ ਵਿਦੇਸ਼ਾਂ ਦੇ ਵਿੱਚ ਕਾਨੂੰਨ ਸਖਤ ਨੇ। ਇਸੇ ਦੇ ਚੱਲਦੇ Gippy Grewal ਜਦੋਂ ਪੰਜਾਬ ਦੇ ਵਿੱਚ ਆਪਣੇ ਦੋਸਤਾਂ ਦੇ ਨਾਲ ਗੱਲਬਾਤ ਕਰਦੇ ਨੇ ਤਾਂ ਉਹਨਾਂ ਦਾ ਜੁੰਡੀ ਦਾ ਯਾਰ ਮੱਖਣ ਉਹਨਾਂ ਨੂੰ ਸਲਾਹਾਂ ਦਿੰਦਾ ਹੈ ਕਿ ਤੂੰ ਆਪਣੇ ਪੁੱਤ ਨੂੰ ਲੈ ਕੇ ਪੰਜਾਬ ਆ ਜਾ, ਕਿਉਂ ਇਹਦੀਆਂ ਆਦਤਾਂ ਖਰਾਬ ਕਰਨੀਆਂ ਨੇ ਸਮਾਂ ਪਾ ਕੇ। ਇਸ ਕਰਦੇ ਚੱਲਦੇ Gippy Grewal ਵੀ ਚਾਹੁੰਦੇ ਹੁੰਦੇ ਨੇ ਕਿ ਉਹ ਆਪਣੇ ਅੰਦਰ ਦਾ ਜਿਹੜਾ ਪੰਜਾਬੀ ਬਾਪ ਆ ਉਹਨੂੰ ਜਗਾ ਕੇ ਰੱਖਣ। ਤਾਂ ਇਸੇ ਨੂੰ ਚੱਲਦੇ ਆਪਣੇ ਪੁੱਤ ਨੂੰ ਪੰਜਾਬ ਦੇ ਨਾਲ ਜੋੜਨ ਲਈ, ਪੰਜਾਬ ਦਾ ਮਾਹੌਲ ਦਿਖਾਉਣ ਦੇ ਲਈ Gippy Grewal ਉਸ ਨੂੰ ਪੰਜਾਬ ਲਿਆਉਂਦੇ ਨੇ ਤੇ ਜਿੱਥੇ ਵਾਲਾ ਮਾਹੌਲ ਦੇਖ ਕੇ Shinda Grewal ਕੇਰਾਂ ਤਾਂ ਡੌਰ ਭੌਰੀ ਹੋ ਜਾਂਦਾ। ਦੱਸਦੀ ਕਿ ਮੱਖਣ ਦਾ ਕਿਰਦਾਰ ਪ੍ਰਿੰਸ ਕਵਲਜੀਤ ਹੋਣਾ ਵੱਲੋਂ ਕਰਿਆ ਤੇ ਜੌਲੀ ਦਾ ਕਿਰਦਾਰ ਇੱਕ ਬੱਚੇ ਵੱਲੋਂ ਕਰਿਆ ਗਿਆ। ਦੋਵਾਂ ਦੀ ਕੈਮਿਸਟਰੀ ਵੀ ਬੜੀ ਕਮਾਲ ਹੈ, ਜਿੱਥੇ ਮਿੰਟ ਮਿੰਟ ਤੇ ਜਿਹੜੇ ਪ੍ਰਿੰਸ ਕਮਲਜੀਤ ਨੇ ਆਪਣੇ ਪੁੱਤ ਦੇ ਚਪੇੜੇ ਮਾਰ ਜਾਂਦੇ ਨੇ, ਪਰ ਦੂਜੇ ਪਾਸੇ ਜੇ ਗੱਲ ਕਰੀ ਤਾਂ Gippy Grewal ਤਰਸੇ ਪਏ ਹੁੰਦੇ ਨੇ ਤੇ ਉਹ ਚਾਹੁੰਦੇ ਹੁੰਦੇ ਨੇ ਕਿ ਉਹਨਾਂ ਨੂੰ ਵੀ ਉਸੇ ਤਰ੍ਹਾਂ ਹੀ ਮੌਕਾ ਮਿਲੇ ਤੇ ਉਹ ਆਪਣੇ ਪੁੱਤ ਦੀ ਥੋੜ੍ਹੀ ਜਿਹੀ ਸੇਵਾ ਕਰ ਸਕਣ। ਤਾਂ ਇਸੇ ਦੇ ਚੱਲਦੇ ਜਿਹੜੀ ਫਿਲਮ ਦੀ ਜਿਹੜੀ ਕਹਾਣੀ ਹੈ ਇੱਕ ਵੱਖਰਾ ਮੋੜ ਲੈਂਦੀ ਹੈ। ਹਾਲਾਂਕਿ ਫਿਲਮ ਹਾਸੇ ਮਜ਼ਾਕ ਤੋਂ ਸ਼ੁਰੂ ਹੁੰਦੀ ਹੈ, ਪਰ ਫਿਲਮ ਦੇ ਵਿੱਚ ਇੱਕ ਜਿਹੜਾ ਸੀਰੀਅਸ ਮੁੱਦਾ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਇਹ ਮੁੱਦਾ ਪੰਜਾਬ ਦਾ ਜਾਂ ਸਾਰੇ ਕਿਤੇ ਦਾ ਲਾ ਸਕੀਏ ਕਿ ਬੱਚਿਆਂ ਤੇ ਸਾਨੂੰ ਕੁਝ ਵੀ ਥੋਪਣਾ ਨਹੀਂ ਚਾਹੀਦਾ, ਉਹਨਾਂ ਨੂੰ ਆਪਣੀ ਮਰਜ਼ੀ ਦੇ ਨਾਲ ਚਲਾਉਣਾ ਚਾਹੀਦਾ ਹੈ। ਇਹ ਨਹੀਂ ਹੁੰਦਾ ਕਿ ਅਸੀਂ ਕੁੱਟ ਕੇ ਆਪਣੇ ਬੱਚਿਆਂ ਨੂੰ ਸਿੱਧੇ ਰਾਹ ਤੇ ਪਾ ਲਈਏ। ਤਾਂ ਦੂਜੇ ਪਾਸੇ ਗੱਲ ਕਰੀਏ ਤਾਂ ਜਿਹੜੇ Gippy Grewal ਦੇ ਪੁੱਤਰ Shinda Grewal ਹੁੰਦੇ ਨੇ, ਤਾਂ ਜਦੋਂ ਪਿੰਡ ਦੇ ਵਿੱਚ ਆਉਂਦੇ ਨੇ ਤੇ ਦੇਖਦੇ ਨੇ ਕਿ ਉਹਨਾਂ ਦੇ ਜਿਹੜੇ ਪਿੰਡ ਵਾਲੇ ਯਾਰ ਦੋਸਤ ਨੇ ਉਹਨਾਂ ਦੇ ਤਾਂ ਬੜੀ ਕੁੱਟ ਪੈਂਦੀ ਹੈ, ਤਾਂ ਫਿਰ Shinda Grewal ਚਾਹੁੰਦੇ ਹੁੰਦੇ ਨੇ ਕਿ ਇਹਨਾਂ ਨੂੰ ਕੁੱਟ ਦੇ ਨਾਲ ਕਿਵੇਂ ਨਾ ਕਿਵੇਂ ਬਚਾਇਆ ਜਾ ਸਕੇ। ਤਾਂ ਫਿਰ ਉਹ ਆਪਣੇ ਕੈਨੇਡਾ ਵਾਲਾ ਦਿਮਾਗ ਆ ਜਿਹੜਾ ਵਰਤਦੇ ਨੇ। ਇੱਥੋਂ ਤੱਕ ਕਿ ਜਿਹੜਾ ਪ੍ਰਿੰਸ ਕੰਵਲਜੀਤ ਦਾ ਪੁੱਤਰ ਹੁੰਦਾ ਉਹ ਥਾਣੇ ਦੇ ਵਿੱਚ ਵੀ ਚਲਾ ਜਾਂਦਾ ਹੈ ਕਿ ਉਸਦਾ ਜਿਹੜਾ ਬਾਪ ਆ ਉਸਦੀ ਛਿੱਤਰ ਪਰੇਡ ਕਰਦਾ। ਤੇ ਫਿਰ ਬਾਅਦ ਦੇ ਵਿੱਚ ਵੀ ਬਹੁਤ ਸਾਰੇ ਫਨੀ ਜਿਹੜੇ ਸੀਨ ਨੇ ਟ੍ਰੇਲਰ ਦੇ ਵਿੱਚ ਫਿਲਮਾਏ ਗਏ ਨੇ, ਕਿਉਂਕਿ ਟ੍ਰੇਲਰ ਨੂੰ ਇਸ ਹਿਸਾਬ ਦੇ ਨਾਲ ਡਿਜ਼ਾਈਨ ਕਰਿਆ ਗਿਆ, ਬਣਾਇਆ ਗਿਆ ਕਿ ਹਰ ਇੱਕ ਨੂੰ ਅੱਜ ਤੋਂ ਹੀ ਵੇਟ ਹੋ ਜਾਣੀ ਆ 10 ਮਈ ਦੀ ਕਿ ਕਾਸ਼ ਛੇਤੀ ਛੇਤੀ 10 ਮਈ ਆਵੇ ਤੇ ਉਹ ਸਿਨੇਮਾ ਘਰਾਂ ਦੇ ਵਿੱਚ ਜਾਣ। ਦੱਸਦੀ ਕਿ Gippy Grewal ਨਾਲ ਫਿਲਮ ਦੇ ਵਿੱਚ ਹਿਨਾ ਖਾਨ ਨੇ ਜੋ ਕਿ ਬਾਕਮਾਲ ਅਦਾਕਾਰਾ ਨੇ, ਇਸ ਦੇ ਨਾਲ ਹੀ ਹਰਦੀਪ ਗਿੱਲ ਨੇ, ਨਿਰਮਲ ਰਿਸ਼ੀ ਨੇ ਔਰ ਪੰਜਾਬ ਦੇ ਜਿਹੜੇ ਚੁਣਿੰਦਾ ਕਲਾਕਾਰ ਨੇ ਉਹ ਨੇ। ਫਿਲਮ ਦੀ ਜਿਹੜੀ ਸਟਾਰ ਕਾਸਟ ਹੈ ਬਿਲਕੁਲ ਫੁੱਲ ਫਲੈਜ ਜਿਹਨੂੰ ਅਸੀਂ ਕਹਿ ਸਕਦੇ ਹਾਂ ਬਾਕਮਾਲ ਹੈ। ਫਿਲਮ ਦੀ ਜਿਹੜੀ ਕਹਾਣੀ ਹੈ ਤਾਂ ਜਿਹੜਾ ਟ੍ਰੇਲਰ ਵੇਖ ਕੇ ਤੁਸੀਂ ਵੀ ਬਾਗੋ ਬਾਗ ਹੋ ਜਾਵੋਗੇ। ਤੇ ਜੇ ਕੋਈ ਹੋਰ ਗੱਲ ਤੁਹਾਨੂੰ ਲੱਗਦੀ ਹੈ ਕਿ ਫਿਲਮ ਦੇ ਟ੍ਰੇਲਰ ਦੇ ਵਿੱਚ ਆਹ ਗੱਲ ਮਿਸਿੰਗ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਇਹ ਗੱਲ ਜ਼ਰੂਰ ਸਾਡੇ ਨਾਲ ਸਾਂਝੀ ਕਰਨੀ ਹੈ। ਤੁਹਾਡੇ ਕਮੈਂਟਾਂ ਦੀ ਅਸੀਂ ਵੇਟ ਕਰਾਂਗੇ। ਤਾਂ ਕੈਮਰਾਮੈਨ ਸ਼ਾਹਨਵਾਜ਼ ਦੇ ਨਾਲ ਦੀਪ ਸੰਦੀਪ, Daily Post Punjabi. ਧੰਨਵਾਦ।